ਅੱਜ ਦਾ Pap log ਦੇਖਣ ਵਾਲੇ ਸਾਰੇ ਦੋਸਤਾਂ ਦਾ ਬਹੁਤ-ਬਹੁਤ ਸਵਾਗਤ ਹੈ। ਅੰਗਰੇਜ਼ੀ ਦੀ ਇੱਕ ਮਸ਼ਹੂਰ ਕਹਾਵਤ ਹੈ, "Caesar's wife should be ਅਵੱਬ ਸੂਸਪੀਸ਼ਨ।" ਸੀਜ਼ਰ ਦੀ ਪਤਨੀ ਤੇ ਵੀ ਸ਼ੱਕ ਦੀ ਕੋਈ ਗੁੰਜਾਇਸ਼ ਨਹੀਂ ਹੋਣੀ ਚਾਹੀਦੀ। ਇਹ ਕਹਾਵਤ ਰੋਮਨ ਸਮਰਾਟ ਜੂਲੀਅਸ ਸੀਜ਼ਰ ਨਾਲ ਜੁੜੀ ਹੋਈ ਹੈ। ਇਹ ਉਹਨਾਂ ਲੋਕਾਂ ਲਈ ਹੈ ਜਿਨ੍ਹਾਂ ਤੇ ਸਮਾਜ ਨੂੰ ਇਨਸਾਫ ਦੇਣ ਦਾ ਅਤੇ ਇੱਕ ਚੰਗੇ ਪ੍ਰਸ਼ਾਸਕ ਜਾਂ ਜੱਜ ਹੋਣ ਦੀ ਜ਼ਿੰਮੇਵਾਰੀ ਦਿੱਤੀ ਗਈ ਹੁੰਦੀ ਹੈ, ਜੋ ਇਮਾਨਦਾਰੀ ਅਤੇ ਨੈਤਿਕ ਪਵਿੱਤਰਤਾ ਦੀ ਮਹੱਤਤਾ ਦੱਸਣ ਲਈ ਵਰਤੀ ਜਾਂਦੀ ਹੈ। ਇਸ ਦਾ ਪਿਛੋਕੜ ਰੋਮਨ ਇਤਿਹਾਸ ਨਾਲ ਜੁੜਿਆ ਹੋਇਆ ਹੈ। ਸੀਜ਼ਰ ਦੀ ਪਤਨੀ ਪੋਂਪੀਆ ਸੀ। 62 ਈਸਵੀ ਈਸਾ ਪੂਰਬ ਉਸਨੇ ਬੋਨਾ ਡੇਈ, ਚੰਗੀ ਦੇਵੀ ਨਾਮਕ ਇੱਕ ਧਾਰਮਿਕ ਸਮਾਰੋਹ ਸੀਜ਼ਰ ਦੇ ਸਰਕਾਰੀ ਨਿਵਾਸ ਵਿੱਚ ਕੀਤਾ, ਜਿਸ ਵਿੱਚ ਸਿਰਫ ਔਰਤਾਂ ਨੂੰ ਸ਼ਾਮਲ ਹੋਣ ਦੀ ਇਜਾਜ਼ਤ ਸੀ। ਪਰ ਕਲੋਡੀਅਸ ਨਾਮ ਦਾ ਇੱਕ ਆਦਮੀ ਔਰਤਾਂ ਦੇ ਰੂਪ ਵਿੱਚ ਛੁਪ ਕੇ ਸਮਾਰੋਹ ਵਿੱਚ ਸ਼ਾਮਲ ਹੋ ਗਿਆ। ਉਸ ਦਾ ਮਕਸਦ ਪੋਂਪੀਆ ਨੂੰ ਭਰਮਾਉਣ ਦਾ ਸੀ, ਪਰ ਉਹ ਫੜ ਲਿਆ ਗਿਆ। ਉਸ ਉੱਪਰ ਮੁਕੱਦਮਾ ਚਲਾਇਆ ਗਿਆ, ਪਰ ਸੀਜ਼ਰ ਨੇ ਕੋਈ ਗਵਾਹੀ ਨਾ ਦਿੱਤੀ, ਜਿਸ ਕਰਕੇ ਕਲੋਡੀਅਸ ਮੁਕੱਦਮੇ ਵਿੱਚੋਂ ਬਰੀ ਹੋ ਗਿਆ। ਪਰ ਇਹ ਘਟਨਾ ਪੋਂਪੀਆ ਦੇ ਨੈਤਿਕਤਾ ਤੇ ਸ਼ੱਕ ਪੈਦਾ ਕਰ ਗਈ। ਕੁਝ ਲੋਕਾਂ ਦਾ ਇਹ ਕਹਿਣਾ ਵੀ ਸੀ ਕਿ ਕਲੋਡੀਅਸ ਨੂੰ ਪੋਂਪੀਆ ਨੇ ਹੀ ਸੱਦਿਆ ਸੀ। ਜੂਲੀਅਸ ਸੀਜ਼ਰ ਨੇ ਪੋਂਪੀਆ ਨੂੰ ਤਲਾਕ ਦੇ ਦਿੱਤਾ, ਹਾਲਾਂਕਿ ਉਸ ਦੇ ਖਿਲਾਫ ਕੋਈ ਠੋਸ ਸਬੂਤ ਮੌਜੂਦ ਨਹੀਂ ਸੀ। ਜਦੋਂ ਉਸ ਨੂੰ ਪੁੱਛਿਆ ਗਿਆ ਕਿ ਜਦੋਂ ਕੋਈ ਅਪਰਾਧ ਸਾਬਤ ਹੀ ਨਹੀਂ ਹੋਇਆ ਤਾਂ ਤਲਾਕ ਕਿਉਂ, ਤਾਂ ਸੀਜ਼ਰ ਨੇ ਉੱਤਰ ਦਿੱਤਾ ਸੀ, "ਮੇਰੀ ਪਤਨੀ ਤੇ ਸ਼ੱਕ ਵੀ ਨਹੀਂ ਹੋਣਾ ਚਾਹੀਦਾ।" ਇਸ ਅਖਾਣ ਦਾ ਮਤਲਬ ਹੈ ਕਿ ਜਿਹੜੇ ਲੋਕ ਉੱਚੇ ਅਹੁਦਿਆਂ ਤੇ ਹੁੰਦੇ ਹਨ ਜਾਂ ਉਹਨਾਂ ਦੀ ਇਮਾਨਦਾਰੀ ਤੇ ਪਵਿੱਤਰਤਾ ਲੋੜੀਂਦੀ ਹੁੰਦੀ ਹੈ, ਉਹਨਾਂ ਨੂੰ ਸਿਰਫ ਦੋਸ਼ੀ ਹੋਣ ਤੋਂ ਹੀ ਨਹੀਂ, ਸਗੋਂ ਕਿਸੇ ਵੀ ਸ਼ੱਕ ਸ਼ੁਬੇ ਤੋਂ ਪਰੇ ਹੋਣਾ ਚਾਹੀਦਾ ਹੈ। ਇਹ ਅੱਜ ਵੀ ਨੇਤਾਵਾਂ, ਜੱਜਾਂ, ਅਧਿਕਾਰੀਆਂ ਅਤੇ ਪ੍ਰਮੁੱਖ ਹਸਤੀਆਂ ਦੀ ਨੈਤਿਕਤਾ ਨੂੰ ਦਰਸਾਉਣ ਲਈ ਵਰਤਿਆ ਜਾਂਦਾ ਹੈ। 14 ਮਾਰਚ 2025 ਨੂੰ ਦਿੱਲੀ ਹਾਈ ਕੋਰਟ ਦੇ ਜੱਜ ਯਸ਼ਵੰਤ ਵਰਮਾ ਦਾ ਮੁੱਦਾ ਬੜੀਆਂ ਸੁਰਖੀਆਂ ਬਣਿਆ ਹੋਇਆ ਹੈ। ਇਸ ਬਾਰੇ ਬਹੁਤ ਸਾਰੇ ਚੈਨਲਾਂ ਨੇ ਆਪਣੀਆਂ ਟਿੱਪਣੀਆਂ ਅਤੇ ਘਟਨਾ ਦਾ ਪੂਰਾ ਬਿਊਰਾ ਦਿੱਤਾ ਹੈ। ਕ੍ਰਾਈਮ ਰਿਪੋਰਟਰ ਸ਼ਮਸ ਤਾਹਿਰ ਨੇ ਵੀ ਇਸ ਦਾ ਪੂਰਾ ਖੁਲਾਸਾ ਕੀਤਾ ਹੈ ਅਤੇ ਜਤਿੰਦਰ ਪੰਨੂ ਜੀ ਨੇ ਵੀ, ਪਰ ਇਹਨਾਂ ਵਿੱਚ ਕੁਝ ਪਹਿਲੂ ਛੱਡ ਦਿੱਤੇ ਗਏ ਹਨ। ਮਿਤੀ 14 ਮਾਰਚ ਨੂੰ ਰਾਤ 11 ਵਜੇ ਦੇ ਲਗਭਗ ਦੋ ਅੱਗ ਬੁਝਾਊ ਗੱਡੀਆਂ ਜੱਜ ਵਰਮਾ ਜੀ ਦੇ ਘਰ ਵਿੱਚ ਸਟੋਰ ਵਿੱਚ ਲੱਗੀ ਅੱਗ ਨੂੰ ਬੁਝਾਉਣ ਲਈ ਪੁੱਜਦੀਆਂ ਹਨ ਅਤੇ ਸਟੋਰ ਦੀ ਅੱਗ ਤੇ ਕਾਬੂ ਪਾਉਣ ਤੇ ਉੱਥੇ ਚਾਰ ਪੰਜ ਬੋਰੀਆਂ ਵਿੱਚ ਸੜੇ ਹੋਏ 5-500 ਰੁਪਏ ਦੇ ਨੋਟ ਮਿਲਦੇ ਹਨ, ਜੋ ਕਿ 15 ਕਰੋੜ ਜਾਂ 50 ਕਰੋੜ ਦੱਸੇ ਗਏ ਹਨ। ਜੱਜ ਸਾਹਿਬ ਆਪਣੀਆਂ ਛੁੱਟੀਆਂ ਮਨਾਉਣ ਇਲਾਹਾਬਾਦ ਘਰ ਗਏ ਹੁੰਦੇ ਹਨ। ਪੁਲਿਸ ਕਮਿਸ਼ਨਰ ਨੂੰ ਖਬਰ ਹੁੰਦੀ ਹੈ ਤਾਂ ਉਹ 15 ਮਾਰਚ ਸ਼ਾਮ 4:50 ਮਿੰਟ ਤੇ ਮੁੱਖ ਜੱਜ ਡੀ.ਕੇ. ਉਪਾਧਿਆਇ ਨੂੰ ਖਬਰ ਕਰਦੇ ਹਨ। ਜੱਜ ਵਰਮਾ ਜੀ ਵੀ ਹਵਾਈ ਜਹਾਜ਼ ਰਾਹੀਂ ਦਿੱਲੀ ਪਹੁੰਚ ਜਾਂਦੇ ਹਨ ਅਤੇ ਮੁੱਖ ਜੱਜ ਦੇ ਪ੍ਰਾਈਵੇਟ ਸਕੱਤਰ ਨਾਲ ਮੁਆਇਨਾ ਕਰਕੇ ਇਹ ਰਿਪੋਰਟ ਦਿੰਦੇ ਹਨ ਕਿ ਸਟੋਰ ਨੂੰ ਕੋਈ ਵੀ ਤਾਲਾ ਨਹੀਂ ਲਗਾਇਆ ਜਾਂਦਾ ਸੀ। ਕੋਈ ਵਿਅਕਤੀ ਇਹਨਾਂ ਦੀਆਂ ਵੀਡੀਓ ਅਤੇ ਫੋਟੋ ਜਾਰੀ ਕਰ ਦਿੰਦਾ ਹੈ, ਜਿਸ ਵਿੱਚ ਨੋਟ ਸਾਫ਼ ਦਿਖਾਈ ਦਿੰਦੇ ਹਨ। ਪਰ ਅੱਗ ਬੁਝਾਊ ਦਲ ਦਾ ਮੁਖੀ ਪਹਿਲਾਂ ਤਾਂ ਇਹ ਕਹਿ ਕੇ ਮੁੱਕਰ ਜਾਂਦਾ ਹੈ ਕਿ ਉਹਨਾਂ ਨੇ ਕੋਈ ਨੋਟ ਨਹੀਂ ਵੇਖੇ ਸਨ, ਪਰ ਬਾਅਦ ਵਿੱਚ ਉਹ ਕਹਿ ਦਿੰਦਾ ਹੈ ਕਿ ਉਸਨੇ ਕੋਈ ਬਿਆਨ ਹੀ ਨਹੀਂ ਦਿੱਤਾ। ਮੁੱਖ ਜੱਜ ਉਪਾਧਿਆਇ ਜੀ ਆਪਣੀ ਰਿਪੋਰਟ ਤੇ ਵਰਮਾ ਜੀ ਦਾ ਜਵਾਬ ਭਾਰਤ ਦੀ ਸੁਪਰੀਮ ਕੋਰਟ ਦੇ ਚੀਫ ਜਸਟਿਸ ਨੂੰ ਇਸ ਮਾਮਲੇ ਨੂੰ ਬਹੁਤ ਹੀ ਗੰਭੀਰ ਦੱਸਦੇ ਹੋਏ ਇਸ ਦੀ ਜਾਂਚ ਕਰਨ ਲਈ ਮਿਤੀ 21 ਮਾਰਚ ਨੂੰ ਸਿਫਾਰਸ਼ ਕਰ ਦਿੰਦੇ ਹਨ। ਸੁਪਰੀਮ ਕੋਰਟ ਵੱਲੋਂ ਇਸ ਦੀ ਜਾਂਚ ਲਈ ਤਿੰਨ ਮੈਂਬਰੀ ਕਮੇਟੀ ਗਠਿਤ ਕਰ ਦਿੱਤੀ ਜਾਂਦੀ ਹੈ ਅਤੇ ਵਰਮਾ ਜੀ ਨੂੰ ਇਲਾਹਾਬਾਦ ਹਾਈ ਕੋਰਟ ਵਿੱਚ ਭੇਜ ਦਿੱਤਾ ਜਾਂਦਾ ਹੈ ਅਤੇ ਉਹਨਾਂ ਤੇ ਉੱਥੇ ਵੀ ਕੋਈ ਵੀ ਕੰਮ ਕਰਨ ਤੇ ਰੋਕ ਲਗਾ ਦਿੱਤੀ ਗਈ। ਇਹ ਸਭ ਕਾਰਵਾਈ ਅਤੇ ਸਮੇਤ ਵੀਡੀਓ, ਫੋਟੋ ਅਤੇ ਵਰਮਾ ਜੀ ਦੇ ਜਵਾਬ ਅਤੇ ਹਾਈ ਕੋਰਟ ਦੇ ਜੱਜ ਵੱਲੋਂ ਕੀਤੀ ਸਿਫਾਰਸ਼ ਸਭ ਸੁਪਰੀਮ ਕੋਰਟ ਦੀ ਅਧਿਕਾਰਤ ਵੈਬਸਾਈਟ ਤੇ ਪਾ ਦਿੱਤੀ ਗਈ। ਵਰਮਾ ਜੀ ਨੇ ਆਪਣੇ ਜਵਾਬ ਵਿੱਚ ਇਸ ਪੈਸੇ ਨਾਲ ਆਪਣਾ ਕੋਈ ਵੀ ਸੰਬੰਧ ਹੋਣ ਤੋਂ ਇਨਕਾਰ ਕਰ ਦਿੱਤਾ ਕਿ ਸਟੋਰ ਖੁੱਲ੍ਹਾ ਰਹਿੰਦਾ ਸੀ, ਇਸ ਵਿੱਚ ਕੋਈ ਵੀ ਪੈਸੇ ਰੱਖ ਸਕਦਾ ਹੈ। ਇੱਕ ਵਕੀਲ ਸ਼੍ਰੀ ਨੇਦੁਮਪਾਰਾ ਵੱਲੋਂ ਇੱਕ ਕਮੇਟੀ ਨੂੰ ਹੀ ਸੰਵਿਧਾਨ ਦੇ ਉਲਟ ਦੱਸਦੇ ਹੋਏ ਸੁਪਰੀਮ ਕੋਰਟ ਵਿੱਚ 24 ਮਾਰਚ ਨੂੰ ਰਿਟ ਦਾਖਲ ਕਰ ਦਿੱਤੀ। ਉਹਨਾਂ ਨੇ ਕਿਹਾ ਹੈ ਕਿ ਇਹ ਜਾਂਚ ਕਮੇਟੀ ਬਣਾਉਣਾ ਸੁਪਰੀਮ ਕੋਰਟ ਦੇ ਅਧਿਕਾਰ ਖੇਤਰ ਵਿੱਚ ਹੀ ਨਹੀਂ ਆਉਂਦਾ। ਇਸ ਤੋਂ ਇਲਾਵਾ ਇਲਾਹਾਬਾਦ ਦੇ ਵਕੀਲਾਂ ਦੀ ਸੰਸਥਾ ਨੇ ਜੱਜ ਵਰਮਾ ਦੇ ਇਲਾਹਾਬਾਦ ਬਦਲੀ ਕਰਨ ਤੇ ਇਤਰਾਜ਼ ਉਠਾਉਂਦੇ ਹੋਏ ਕਿਹਾ ਕਿ ਭ੍ਰਿਸ਼ਟ ਜੱਜ ਨੂੰ ਉੱਥੇ ਬਦਲੀ ਕਰਕੇ ਕੀ ਸੁਪਰੀਮ ਕੋਰਟ ਨੇ ਇਲਾਹਾਬਾਦ ਨੂੰ ਭ੍ਰਿਸ਼ਟਾਚਾਰ ਵਿੱਚ ਲਿਪਤ ਲੋਕਾਂ ਦਾ ਕੂੜਾ ਘਰ ਸਮਝ ਲਿਆ ਹੈ? ਕੁਝ ਲੋਕਾਂ ਨੇ ਇਸ ਕੇਸ ਨੂੰ ਨਜਿੱਠਣ ਸੰਬੰਧੀ ਕਈ ਅਣਗਹਿਲੀਆਂ ਦਾ ਹਵਾਲਾ ਦਿੰਦੇ ਹੋਏ ਇਹ ਪ੍ਰਸ਼ਨ ਕੀਤੇ ਹਨ ਕਿ ਅੱਗ ਲੱਗਣ ਦਾ ਕਾਰਨ ਕਿਉਂ ਸਪਸ਼ਟ ਨਹੀਂ ਕੀਤਾ ਗਿਆ? ਜੋ ਫੋਟੋ ਸੋਸ਼ਲ ਮੀਡੀਆ ਤੇ ਪਾਈਆਂ ਗਈਆਂ ਹਨ, ਉਹਨਾਂ ਦੇ ਸਬੰਧ ਵਿੱਚ ਇਹ ਸਪਸ਼ਟ ਨਹੀਂ ਕੀਤਾ ਗਿਆ ਕਿ ਇਹ ਫੋਟੋ ਕਿਸ ਨੇ ਖਿੱਚੀਆਂ ਸਨ। 2 ਦਿਨ ਬਾਅਦ ਦੇਰੀ ਨਾਲ FIR ਦਰਜ ਕਰਨ ਦਾ ਕੀ ਕਾਰਨ ਹੈ? ਜੱਜ ਵਰਮਾ ਵੱਲੋਂ ਜੇਕਰ ਉਹਨਾਂ ਦੇ ਪੈਸੇ ਨਹੀਂ ਸਨ, ਖੁਦ ਰਪਟ ਕਿਉਂ ਦਰਜ ਨਹੀਂ ਕਰਾਈ ਗਈ? ਜਸਟਿਸ ਵਰਮਾ ਵੱਲੋਂ ਕੇਸਾਂ ਦੇ ਫੈਸਲਿਆਂ ਦੀ ਵੀ ਜਾਂਚ ਹੋਣੀ ਚਾਹੀਦੀ ਹੈ। ਇਸ ਕੇਸ ਦਾ ਹਸ਼ਰ ਕੀ ਹੋਏਗਾ? ਜੇਕਰ ਜੱਜ ਵਰਮਾ ਨੂੰ ਦੋਸ਼ੀ ਠਹਿਰਾਇਆ ਜਾਂਦਾ ਹੈ ਤਾਂ ਭਾਰਤ ਦੀ ਸੁਪਰੀਮ ਕੋਰਟ ਦੇ ਮੁੱਖ ਜੱਜ ਉਸ ਨੂੰ ਸਵੈ ਇੱਛਤ ਸੇਵਾ ਮੁਕਤੀ ਜਾਂ ਅਸਤੀਫਾ ਦੇਣ ਲਈ ਕਹਿ ਸਕਦੇ ਹਨ। ਜੇਕਰ ਉਹ ਇਹਨਾਂ ਦੋਹਾਂ ਵਿੱਚੋਂ ਕੋਈ ਵੀ ਵਿਕਲਪ ਚੁਣ ਲੈਂਦਾ ਹੈ ਤਾਂ ਮਾਮਲਾ ਉੱਥੇ ਹੀ ਖਤਮ ਹੋ ਜਾਏਗਾ। ਜੇਕਰ ਉਹ ਅੜਿਆ ਰਹਿੰਦਾ ਹੈ ਤਾਂ ਮੁੱਖ ਜੱਜ ਪ੍ਰਧਾਨ ਮੰਤਰੀ ਭਾਰਤ ਅਤੇ ਰਾਸ਼ਟਰਪਤੀ ਨੂੰ ਮਹਾ ਅਭਿਯੋਗ ਲਈ ਸਿਫਾਰਸ਼ ਕਰ ਸਕਦੇ ਹਨ ਅਤੇ ਉਸ ਬਾਅਦ ਅਗਰ ਦੋਹਾਂ ਸਦਨਾਂ ਵਿੱਚ ਇਹ ਮਤਾ ਪਾਸ ਹੋ ਜਾਂਦਾ ਹੈ ਤਾਂ ਹੀ ਉਸ ਨੂੰ ਨੌਕਰੀ ਤੋਂ ਕੱਢਿਆ ਜਾ ਸਕਦਾ ਹੈ। ਜੇਕਰ ਇੱਕ ਵੀ ਸਦਨ ਵਿੱਚ ਉਹ ਮਤਾ ਫੇਲ ਹੋ ਜਾਂਦਾ ਹੈ ਤਾਂ ਉਹਨਾਂ ਨੂੰ ਕੋਈ ਤਾਕਤ ਨਹੀਂ ਹਿਲਾ ਸਕਦੀ। ਜਿਸ ਤਰ੍ਹਾਂ ਜਸਟਿਸ ਰਾਮਾਸਵਾਮੀ, ਜਿਨ੍ਹਾਂ ਨੇ ਸੰਨ 1993 ਵਿੱਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਜੱਜ ਰਹਿੰਦੇ ਹੋਏ ਕੁਝ ਵਿੱਤ ਮਾਮਲਿਆਂ ਵਿੱਚ ਗੜਬੜੀਆਂ ਕੀਤੀਆਂ ਸਨ, ਵਿਰੁੱਧ ਮਹਾ ਅਭਿਯੋਗ ਦਾ ਮਤਾ ਡਿੱਗ ਪਿਆ ਸੀ ਕਿਉਂਕਿ ਸੱਤਾ ਪੱਖ ਦੇ ਸਾਂਸਦ ਗੈਰ ਹਾਜ਼ਰ ਹੀ ਰਹੇ। ਇਸੇ ਤਰ੍ਹਾਂ ਕਲਕੱਤਾ ਹਾਈ ਕੋਰਟ ਦੇ ਜੱਜ ਸੁਮਿਤਰਾ ਸੇਨ ਸਰਕਾਰੀ ਫੰਡਾਂ ਵਿੱਚ ਹੇਰਾਫੇਰੀ ਕਰਨ ਦੇ ਦੋਸ਼ੀ ਪਾਏ ਗਏ ਸਨ। ਉਹਨਾਂ ਵਿਰੁੱਧ 2011 ਵਿੱਚ ਮਹਾ ਅਭਿਯੋਗ ਦਾ ਮਤਾ ਰਾਜਿਆ ਸਭਾ ਵਿੱਚ ਪਾਸ ਹੋ ਗਿਆ ਸੀ, ਪਰ ਲੋਕ ਸਭਾ ਵਿੱਚ ਮਤੇ ਉੱਪਰ ਵੋਟ ਹੋਣ ਤੋਂ ਪਹਿਲਾਂ ਹੀ ਉਹ ਅਸਤੀਫਾ ਦੇ ਗਏ ਤਾਂ ਜੋ ਮਹਾ ਅਭਿਯੋਗ ਤੋਂ ਬਚਿਆ ਜਾ ਸਕੇ। ਇਹਦੇ ਨਾਲ ਹੀ 2011 ਵਿੱਚ ਹੀ ਸਿੱਕਮ ਅਤੇ ਕਰਨਾਟਕਾ ਦੀ ਹਾਈ ਕੋਰਟ ਦੇ ਜੱਜ PD Dinakaran ਜ਼ਮੀਨ ਹੜੱਪਣ ਅਤੇ ਭ੍ਰਿਸ਼ਟਾਚਾਰ ਦੇ ਦੋਸ਼ੀ ਪਾਏ ਗਏ ਸਨ।
ਉਹਨਾਂ ਵਿਰੁੱਧ ਮਹਾਅਭਿਯੋਗ ਲਈ ਕਾਰਵਾਈ ਆਰੰਭੀ ਗਈ ਸੀ, ਪਰ ਉਹ ਇਸ ਦੇ ਪੂਰਾ ਹੋਣ ਤੋਂ ਪਹਿਲਾਂ ਹੀ ਅਸਤੀਫਾ ਦੇ ਗਏ ਸਨ। ਪੰਜਾਬ ਦੀ ਇੱਕ ਔਰਤ ਜੱਜ ਨਿਰਮਲਜੀਤ ਕੌਰ ਨੇ 13 ਅਗਸਤ 2008 ਨੂੰ ਆਜ਼ਾਦੀ ਦਿਵਸ ਤੋਂ ਸਿਰਫ 2 ਦਿਨ ਪਹਿਲਾਂ ਬਹੁਤ ਹਿੰਮਤ ਕੀਤੀ ਸੀ, ਜਦੋਂ ਘਰ ਆਈ ਗਲਤ ਦੌਲਤ 15 ਲੱਖ ਰੁਪਏ ਨੂੰ, ਜੋ ਅਸਲ ਵਿੱਚ ਗਲਤੀ ਨਾਲ ਉਸਦੇ ਘਰ ਪਹੁੰਚ ਗਈ ਸੀ, ਵਿੱਚ ਥਾਣੇ ਵਿੱਚ FIR ਹੀ ਦਰਜ ਕਰਵਾ ਦਿੱਤੀ, ਕਿਉਂਕਿ ਇਹ ਰਕਮ ਇੱਕ ਹੋਰ ਜੱਜ ਨਿਰਮਲ ਜਾਦਵ ਲਈ ਸੀ। ਇਸ ਤਰ੍ਹਾਂ ਇੱਕ ਭੁਚਾਲ ਜਿਹਾ ਆ ਗਿਆ ਸੀ ਅਤੇ ਕੁਝ ਲੋਕਾਂ ਵੱਲੋਂ ਮਜ਼ਾਕ ਵਿੱਚ ਇਹ ਵੀ ਕਿਹਾ ਗਿਆ ਸੀ ਕਿ ਵਾਕਿਆ ਹੀ ਔਰਤ ਹੁਣ ਮਰਦਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਦੀ ਹੈ ਅਤੇ ਉਹ ਕਿਸੇ ਵੀ ਤਰੀਕੇ ਨਾਲ ਮਰਦਾਂ ਤੋਂ ਪਿੱਛੇ ਨਹੀਂ ਰਹੀ। 17 ਸਾਲ ਤੋਂ ਇਹ ਕੇਸ ਲਮਕਾ ਅਵਸਥਾ ਵਿੱਚ ਪਿਆ ਸੀ, ਕਿਉਂਕਿ ਤਰੀਕ ਤੇ ਤਰੀਕ ਵਾਲਾ ਸਿਧਾਂਤ ਇੱਥੇ ਵੀ ਲਾਗੂ ਹੁੰਦਾ ਹੈ ਅਤੇ ਦੋਵੇਂ ਜੱਜ ਸਾਹਿਬਾਂ ਰਿਟਾਇਰ ਹੋ ਚੁੱਕੀਆਂ ਹਨ। ਮਿਤੀ 29 ਮਾਰਚ 2025 ਨੂੰ ਜਸਟਿਸ ਨਿਰਮਲ ਜਾਦਵ ਅਤੇ ਸਭ ਨੂੰ ਨਿਰਦੋਸ਼ ਕਰਾਰ ਦਿੰਦੇ ਹੋਏ ਇਸ ਕੇਸ ਦਾ ਫੈਸਲਾ ਸੁਣਾ ਕੇ ਇਸ ਅਦਾਲਤ ਦੇ ਡਰਾਮੇ ਦਾ ਵੀ ਭੋਗ ਪਾ ਦਿੱਤਾ ਗਿਆ ਹੈ। ਇਸ ਫੋਟੋ ਵਿੱਚ ਜੇਲ੍ਹ ਵਿੱਚੋਂ ਇੱਕ ਆਦਮੀ ਨੂੰ ਪੂਰਾ ਸੂਟ ਅਤੇ ਟਾਈ ਲਗਾ ਕੇ ਬਾਹਰ ਨਿਕਲਦੇ ਹੋਏ ਦਿਖਾਇਆ ਗਿਆ ਹੈ। ਜੇਲ੍ਹ ਵਿੱਚੋਂ ਬਾਹਰ ਸ਼ਾਇਦ ਹੀ ਕੋਈ ਵਿਅਕਤੀ ਇਸ ਤਰ੍ਹਾਂ ਸਿਰ ਉੱਚਾ ਕਰਕੇ ਨਿਕਲਿਆ ਹੋਵੇ। ਭਾਰਤ ਦੇ ਮਦਰਾਸ ਹਾਈ ਕੋਰਟ ਅਤੇ ਕਲਕੱਤਾ ਹਾਈ ਕੋਰਟ ਦੇ ਸਿਰਫ ਇੱਕ ਜੱਜ ਨੂੰ ਜੇਲ੍ਹ ਭੇਜਣ ਦੀ ਤੇ ਸੁਪਰੀਮ ਕੋਰਟ ਵੱਲੋਂ ਹਿੰਮਤ ਵਿਖਾ ਕੇ ਇੱਕ ਮਿਸਾਲ ਪੇਸ਼ ਕੀਤੀ ਗਈ ਹੈ ਅਤੇ ਅਸੀਂ ਮਾਣ ਨਾਲ ਕਹਿ ਸਕਦੇ ਹਾਂ ਕਿ ਉਸ ਵੇਲੇ ਭਾਰਤ ਦੀ ਸੁਪਰੀਮ ਕੋਰਟ ਦੇ ਚੀਫ ਜਸਟਿਸ ਸਾਡੇ ਮਾਨਯੋਗ ਜਸਟਿਸ ਜਗਜੀਤ ਸਿੰਘ ਕੇਹਰ ਸਨ, ਜੋ ਕਿ ਪੰਜਾਬੀ ਸਨ। ਇਹ ਫੋਟੋ ਵਾਲਾ ਆਦਮੀ ਜੱਜ CS Karnan ਹੈ। ਇਸ ਮਦਰਾਸ ਹਾਈ ਕੋਰਟ ਦੇ ਦਲਿਤ ਜੱਜ ਚਿੰਨਾ ਸਵਾਮੀ ਸਵਾਮੀਨਾਥਨ ਕਰਨਨ, ਜਿਸ ਨੂੰ ਮਾਨਸਿਕ ਰੋਗੀ ਵੀ ਦੱਸਿਆ ਗਿਆ ਹੈ, ਨੇ 20 ਮੌਜੂਦਾ ਆਪਣੇ ਸਾਥੀ ਜੱਜਾਂ ਨੂੰ, ਜਿਨ੍ਹਾਂ ਵਿੱਚ ਕੁਝ ਸੁਪਰੀਮ ਕੋਰਟ ਅਤੇ ਕੁਝ ਹਾਈ ਕੋਰਟ ਦੀਆਂ ਅਸਾਮੀਆਂ ਤੇ ਤਾਇਨਾਤ ਸਨ, ਨੂੰ ਰਿਸ਼ਵਤਖੋਰ ਦੱਸਦੇ ਹੋਏ 23 ਜਨਵਰੀ 2017 ਵਿੱਚ ਪ੍ਰਧਾਨ ਮੰਤਰੀ ਮੋਦੀ ਅਤੇ ਰਾਸ਼ਟਰਪਤੀ ਨੂੰ ਇੱਕ ਖੁੱਲ੍ਹਾ ਸਿੱਧਾ ਪੱਤਰ ਲਿਖਿਆ ਸੀ, ਉਸ ਨੂੰ ਉਸ ਦੀ ਔਕਾਤ ਦਿਖਾਉਂਦੇ ਹੋਏ ਕਿ ਉਹ ਕਿਸੇ ਵੀ ਜੱਜ ਦੇ ਖਿਲਾਫ ਇਸ ਤਰ੍ਹਾਂ ਦੇ ਦੋਸ਼ ਨਹੀਂ ਲਗਾ ਸਕਦਾ, ਜਵਾਬ ਤਲਬੀ ਕੀਤੀ ਗਈ। ਉਸ ਵੱਲੋਂ ਆਪਣੇ ਨਾਲ ਸਾਲ 2009 ਤੋਂ ਹੋ ਰਹੀਆਂ ਵਧੀਕੀਆਂ ਦੀ ਸੁਣਵਾਈ ਨਾ ਹੋਣ ਕਾਰਨ ਅਤੇ ਕਿਸੇ ਵੀ ਜੱਜ ਖਿਲਾਫ ਕੋਈ ਕਾਰਵਾਈ ਸੁਪਰੀਮ ਕੋਰਟ ਵੱਲੋਂ ਨਾ ਕਰਨ ਕਾਰਨ ਸਮੇਤ ਚੀਫ ਜਸਟਿਸ ਆਫ ਇੰਡੀਆ JS Khehar ਅਤੇ 7 ਹੋਰ ਜੱਜਾਂ ਨੂੰ 8 ਮਈ 2017 ਨੂੰ 5-5 ਸਾਲ ਦੀ ਬਾਮੁਸ਼ੱਕਤ ਜੇਲ੍ਹ ਦੀ ਸਜ਼ਾ SC act, ਜ਼ੁਲਮ ਰੋਕ ਐਕਟ 1999 ਦੇ ਤਹਿਤ ਸਜ਼ਾ ਸੁਣਾ ਦਿੱਤੀ ਸੀ। ਵਕੀਲਾਂ ਨੇ ਉਸ ਦੇ ਵਿਰੁੱਧ ਮੁਜ਼ਾਹਰੇ ਕੀਤੇ ਅਤੇ ਬਿਆਨ ਵੀ ਜਾਰੀ ਕੀਤੇ ਕਿ ਉਸ ਨੇ ਨਿਆਂ ਪ੍ਰਣਾਲੀ ਨੂੰ ਬਦਨਾਮ ਕੀਤਾ ਹੈ। ਸੁਪਰੀਮ ਕੋਰਟ ਨੇ ਅਗਲੇ ਹੀ ਦਿਨ ਮਿਤੀ 9 ਮਈ 2017 ਨੂੰ ਇਸ ਨੂੰ ਅਦਾਲਤ ਦੀ ਮਾਨਹਾਨੀ ਕਰਾਰ ਦਿੰਦੇ ਹੋਏ ਅਤੇ ਆਪਣੀ ਹੱਦ ਤੱਕ ਸਮਝਦੇ ਹੋਏ ਕਲਕੱਤਾ ਹਾਈ ਕੋਰਟ ਵਿੱਚ ਤਾਇਨਾਤ ਜਸਟਿਸ ਕਰਨਨ ਨੂੰ 6 ਮਹੀਨੇ ਬਾਮੁਸ਼ੱਕਤ ਕੈਦ ਦੀ ਸਜ਼ਾ ਸੁਣਾ ਦਿੱਤੀ। ਪਰ ਹੁਣ ਦੀ ਤਰ੍ਹਾਂ ਉਹਨਾਂ ਦੀ ਸ਼ਿਕਾਇਤ ਸੁਪਰੀਮ ਕੋਰਟ ਦੇ ਪੋਰਟਲ ਤੇ ਨਹੀਂ ਪਈ ਸੀ। ਉਹ ਮਿਤੀ 12 ਜੂਨ 2017 ਨੂੰ ਰਿਟਾਇਰ ਹੋਇਆ ਅਤੇ ਇੱਕ ਹਫ਼ਤਾ ਗ੍ਰਿਫਤਾਰੀ ਤੋਂ ਬਚਦਾ ਰਿਹਾ। ਅੰਤ ਮਿਤੀ 21 ਜੂਨ 2007 ਨੂੰ ਉਸ ਨੂੰ ਕੋਇੰਬਾਟੂਰ ਦੀ ਜੇਲ੍ਹ ਵਿੱਚ ਸੁੱਟ ਦਿੱਤਾ ਗਿਆ, ਜਿੱਥੋਂ ਉਹ 20 ਦਸੰਬਰ 2007 ਨੂੰ ਸਜ਼ਾ ਕੱਟਣ ਉਪਰੰਤ ਰਿਹਾ ਹੋਇਆ। ਉਸਨੇ ਉਹ ਸਜ਼ਾ ਵੀ ਭੁਗਤੀ ਅਤੇ ਭਾਰਤ ਦੇ ਪਹਿਲਾ ਜੇਲ੍ਹ ਜਾਣ ਵਾਲੇ ਜੱਜ ਦਾ ਖਿਤਾਬ ਵੀ ਹਾਸਲ ਕੀਤਾ।
ਬਾਅਦ ਵਿੱਚ ਉਸਨੇ ਆਪਣੀ ਸ਼ਿਕਾਇਤ ਵਿੱਚ ਲਾਏ ਦੋਸ਼ਾਂ ਬਾਰੇ ਬਹੁਤ ਬੋਲਿਆ, ਪਰ ਰਾਮਧਾਰੀ ਸਿੰਘ ਦਿਨਕਰ ਨੇ ਕਿਹਾ ਸੀ, "नगाड़ों की गूंज में तूतियों की कौन सुनता है, न्याय शक्ति के हाथ देख तोलता है, किसे गुनता है।" ਅੱਜ ਜਦੋਂ ਜਸਟਿਸ ਵਰਮਾ ਦੇ ਘਰੋਂ ਸੜੇ ਹੋਏ ਕਰੋੜਾਂ ਦੇ ਨੋਟ ਮਿਲੇ ਹਨ, ਉਹ ਇਸ ਗੱਲ ਵੱਲ ਹੀ ਇਸ਼ਾਰਾ ਕਰਦੇ ਹਨ ਕਿ ਜਸਟਿਸ ਸੀ.ਐਸ. ਕਰਨਨ ਸਿਰ ਫਿਰਿਆ ਨਹੀਂ ਸੀ, ਸਗੋਂ ਉਸ ਵੱਲੋਂ ਕੀਤੀ ਗਈ ਸ਼ਿਕਾਇਤ ਵਿੱਚ ਕੁਝ ਸੱਚਾਈ ਜ਼ਰੂਰ ਸੀ, ਕਿਉਂਕਿ ਉਸ ਦੀ ਸ਼ਿਕਾਇਤ ਦਾ ਆਧਾਰ ਪੁਖਤਾ ਸੀ। ਉਸਨੇ ਇੱਕ ਮੁੱਖ ਮੰਤਰੀ ਵੱਲੋਂ ਕਰੋੜਾਂ ਰੁਪਏ ਦੀ ਰਿਸ਼ਵਤ ਦੇਣ ਦਾ ਹਵਾਲਾ ਵੀ ਦਿੱਤਾ ਸੀ ਅਤੇ ਉਸ ਮੁੱਖ ਮੰਤਰੀ ਨੇ ਆਤਮ ਹੱਤਿਆ ਵੀ ਕਰ ਲਈ ਸੀ। ਕੀ ਉਸ ਦੀ ਸ਼ਿਕਾਇਤ ਤੇ ਹੁਣ ਵੀ ਕੋਈ ਕਾਰਵਾਈ ਹੋਵੇਗੀ ਜਾਂ ਜੱਜ ਕਰਨਨ ਤੇ ਲੱਗਾ ਹੋਇਆ ਧੱਬਾ ਹਮੇਸ਼ਾ ਲਈ ਕਾਇਮ ਰਹੇਗਾ? ਅੰਤ ਵਿੱਚ ਜਸਟਿਸ ਵਰਮਾ ਦੇ ਘਰੋਂ ਬਰਾਮਦ ਹੋਏ ਝੁਲਸੇ ਕਰੋੜਾਂ ਰੁਪਏ ਮਿਲਣ ਦਾ ਕੇਸ ਦਾ ਕੀ ਫੈਸਲਾ ਹੁੰਦਾ ਹੈ, ਵਕਤ ਹੀ ਦੱਸੇਗਾ। ਇਸ ਦੇ ਨਾਲ ਹੀ ਅੱਜ ਦਾ ਐਪੀਸੋਡ ਖਤਮ ਹੁੰਦਾ ਹੈ। ਬਹੁਤ ਬਹੁਤ ਧੰਨਵਾਦ।